ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਜੀ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਸ਼ਹੀਦੀ ਜੋੜ ਮੇਲ, ਜਿੱਥੇ ਕਿ ਸੰਗਤਾਂ ਦੇ ਵੱਲੋਂ ਵੱਖ-ਵੱਖ ਗੁਰਦੁਆਰਾ ਸਾਹਿਬਾਨਾਂ ਦੇ ਵਿੱਚ ਜਾ ਕੇ ਨਤਮਸਤਕ ਹੋ ਕੇ ਮਨਾਇਆ ਜਾ ਰਿਹਾ ਹੈ, ਉੱਥੇ ਹੀ ਗੁਰਦੁਆਰਾ ਕੱਚੀ ਗੜੀ ਸਾਹਿਬ ਤੋਂ ਵੀ ਨਗਰ ਕੀਰਤਨ ਦੀ ਸ਼ੁਰੂਆਤ ਹੋਈ। ਇਸ ਮੌਕੇ ਖਾਸ ਤੌਰ ਦੇ ਉੱਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਮੌਜੂਦ ਰਹੇ। ਜ਼ਿਕਰਯੋਗ ਹੈ ਕਿ ਸ਼ਹੀਦੀ ਜੋੜ ਮੇਲ ਦੇ ਅੱਜ ਸ਼੍ਰੀ ਚਮਕੌਰ ਸਾਹਿਬ ਦੇ ਵਿੱਚ ਤਿੰਨ ਤੇ ਆਖਰੀ ਦਿਨ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਨਤਮਸਤਕ ਹੋ ਰਹੀਆਂ ਨੇ ਤੇ ਸਿੰਘਾਂ ਵੱਲੋਂ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਅਤੇ ਬਾਬਾ ਜੁਝਾਰ ਸਿੰਘ ਜੀ ਦੀ ਦਿੱਤੀ ਲਾਸਾਨੀ ਕੁਰਬਾਨੀ ਨੂੰ ਨਮਨ ਕਰ ਰਹੇ ਨੇ। ਇਸ ਮੌਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਤੇ ਜਥੇਦਾਰ ਸੁਲਤਾਨ ਸਿੰਘ ਨੇ ਕੀ ਕੁਝ ਆਖਿਆ, ਆਓ ਸੁਣਦੇ ਹਾਂ।
ਸਾਹਿਬ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਇਸ ਧਰਤੀ ਤੇ ਜਦੋਂ ਪ੍ਰਕਾਸ਼ ਧਾਰਿਆ ਤੇ ਸਤਿਗੁਰੂ ਜੀ ਨੇ ਜ਼ਿੰਦਗੀ ਦੇ ਉਹ ਪਲ ਸਾਨੂੰ ਬਖਸ਼ਿਸ਼ ਕੀਤੇ, ਪਵਿੱਤਰ ਗੁਰਸ਼ਬਦ ਦਾ ਸਿਧਾਂਤ ਬਖਸ਼ਿਸ਼ ਕੀਤਾ, ਨਿਰਭੈਤਾ ਦਾ, ਨਿਡਰਤਾ ਦਾ ਜੀਵਨ ਜਿਉਣ ਦੀ ਪ੍ਰੇਰਣਾ ਸਤਿਗੁਰੂ ਜੀ ਨੇ ਕੀਤੀ। ਇਸ ਪਵਿੱਤਰ ਸਿਧਾਂਤ ਨੂੰ ਦੋ ਸੌ ਉਨਤਾਲੀ ਸਾਲ ਲਗਾਤਾਰ ਦਸ ਜੋਤ ਪਾਤਸ਼ਾਹੀਆਂ ਦੇ ਰੂਪ ਦੇ ਵਿੱਚ ਸਤਿਗੁਰੂ ਜੀ ਨੇ ਇਸ ਪਵਿੱਤਰ ਧਰਤੀ ਤੇ, ਇਸ ਮੁਲਕ ਦੀ ਧਰਤੀ ਤੇ, ਵਿਦੇਸ਼ਾਂ ਦੀ ਧਰਤੀ ਤੇ ਸਤਿਗੁਰੂ ਜੀ ਨੇ ਜਿਹੜੀਆਂ ਪਿਆਸੀਆਂ ਮਰ ਚੁੱਕੀਆਂ ਮਾਨਸਿਕ ਤੌਰ ਤੇ ਰੂਹਾਂ, ਉਹਨਾਂ ਨੂੰ ਸਤਿਗੁਰੂ ਜੀ ਨੇ ਗੁਰ ਸ਼ਬਦ ਰਾਹੀਂ ਉਜਾਗਰ ਕੀਤਾ ਤੇ ਉਹਨਾਂ ਨੂੰ ਜੀਉਣ ਦਾ ਢੰਗ ਦੱਸਿਆ। ਅੱਜ ਇਸ ਧਰਤੀ ਤੇ ਆਪਾਂ ਅੱਜ ਖੜੇ ਹਾਂ, ਇਹ ਪਵਿੱਤਰ ਧਰਤੀ ਜਿਹਨੂੰ ਚਮਕੌਰ ਦੀ ਗੜ੍ਹੀ ਦਾ ਸਤਿਗੁਰੂ ਜੀ ਨੇ ਮਾਣ ਬਖਸ਼ਿਸ਼ ਕੀਤਾ। ਇਸ ਧਰਤੀ ਦੇ ਉੱਤੇ ਸਤਿਗੁਰੂ ਜੀ ਨੇ ਜਿਹੜਾ ਸਵਾ ਲੱਖ ਨਾਲ ਇੱਕ ਲੜਾਉਣ ਦਾ ਜਿਹੜਾ ਸਿਧਾਂਤ ਸੀਗਾ, ਉਹ ਵੀ ਇਸ ਧਰਤੀ ਤੇ ਸਿਰਜਿਆ। ਸਤਿਗੁਰੂ ਜੀ ਨੇ ਆਪਣੇ ਬਹੁਤ ਪਿਆਰੇ ਤਿੰਨ ਪੰਜ ਪਿਆਰੇ, ਜਿਨ੍ਹਾਂ ਨੂੰ ਸਤਿਗੁਰੂ ਜੀ ਨੇ ਖੰਡੇ ਬਾਟੇ ਦੀ ਪੌਲ ਵਾਸਤੇ ਤਿੰਨ ਪੰਜ ਪਿਆਰੇ, ਉਹ ਵੀ ਇਸ ਧਰਤੀ ਤੇ ਆਪਣੀ ਲਹੂ ਤੇ ਮਿੰਝ ਦੇ ਨਾਲ ਇਸ ਧਰਤੀ ਨੂੰ ਰੰਗਤ ਦਿੱਤੀ। ਇਸੇ ਹੀ ਧਰਤੀ ਤੇ ਸਾਹਿਬ ਜੀ ਦੇ ਵੱਡੇ ਸਾਹਿਬਜ਼ਾਦੇ, ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ, ਉਹਨਾਂ ਨੂੰ ਸਤਿਗੁਰੂ ਜੀ ਨੇ ਵੀ ਆਪਣੇ ਹੱਥੀਂ ਸ਼ਾਸਤਰ ਸਜਾ ਕੇ ਜੰਗ ਦੇ ਮੈਦਾਨ ਵਿੱਚ ਭੇਜਿਆ ਹੀ ਨਹੀਂ, ਉਹਨਾਂ ਨੂੰ ਦੂਰੋਂ ਤੱਕਿਆ ਵੀ ਤੇ ਉਹਨਾਂ ਨੂੰ ਸ਼ਹੀਦੀ ਪਾਉਂਦੇ ਵੀ ਦੇਖਿਆ ਤੇ ਉਹਨਾਂ ਨੂੰ ਬੈਰੀਆਂ ਦੇ ਛੱਕੇ ਛਡਾਉਂਦੇ ਵੀ ਦੇਖਿਆ। ਸੋ ਇਹ ਬਹੁਤ ਪਵਿੱਤਰ ਧਰਤੀ ਆ। ਇਸ ਧਰਤੀ ਤੇ ਹਰ ਇੱਕ ਸਿੱਖ ਨੂੰ ਬੜਾ ਵੱਡਾ ਮਾਣ ਆ ਕਿ ਸਤਿਗੁਰੂ ਜੀ ਨੇ ਮਨੁੱਖ ਨੂੰ ਕਾਇਰਤਾ ਵਾਲਾ ਨਹੀਂ, ਨਿਰਭੈਤਾ ਤੇ ਨਿਡਰਤਾ ਵਾਲਾ ਜੀਵਨ ਜਿਉਣ ਦੀ ਪ੍ਰੇਰਣਾ ਕੀਤੀ। ਉਹ ਵੀ ਕੋਈ ਨਿੱਜ ਕਰਕੇ ਨਹੀਂ, ਸਿਰਫ ਊਚ ਨੀਚ, ਜਾਤ ਪਾਤ ਤੇ ਇਹ ਜਿਹੜੇ ਪਾੜੇ ਉਸ ਵੇਲੇ ਸਮਾਜ 'ਚ ਵਧੇ ਸੀ, ਉਹਨਾਂ ਦੀ ਖਾਤਰ ਸਤਿਗੁਰੂ ਜੀ ਨੇ ਪਿਆਰੇ ਸਿੰਘ ਜਿਹੜੇ ਸ਼ਹੀਦ ਹੋਏ। ਸੋ ਗੁਰੂ ਸਾਹਿਬ ਕਿਰਪਾ ਕਰਨ, ਬਹੁਤ ਵੱਡੇ ਪੱਧਰ ਦੇ ਉੱਤੇ ਅੱਜ ਮਹਾਨ ਨਗਰ ਕੀਰਤਨ ਦੀ ਵੀ ਪ੍ਰਾਰੰਭਤਾ ਹੋਈ ਆ।
ਬਾਈ, ਇੱਕੀ, ਬਾਈ, ਤੇਈ ਦਾ ਜੋੜ ਮੇਲਾ ਵੀ ਤਿੰਨ ਦਿਨ ਚੱਲਿਆ। ਇਸੇ ਤਰ੍ਹਾਂ ਚੱਲਦੇ ਚੱਲਦੇ ਇਹ ਸਤਿਗੁਰੂ ਜੀ ਨੇ ਜਾ ਕੇ ਸਮਾਪਤੀ ਜਾ ਕੇ ਕਰਨੀ ਆ ਮੁਕਤਸਰ ਸਾਹਿਬ ਵਿਖੇ, ਤੇ ਉੱਥੇ ਸਤਿਗੁਰੂ ਜੀ ਨੇ ਫਿਰ ਕਿੱਡਾ ਵੱਡਾ ਸਿਧਾਂਤ ਸਿਰਜਿਆ ਕਿ ਸਾਰਾ ਕੁਝ ਜਿਹੜਾ ਗ੍ਰਹਿਸਤੀ ਤੌਰ ਤੇ ਕਹਿ ਲਈਏ, ਕਿਉਂਕਿ ਸਤਿਗੁਰ ਤਾਂ ਸਤਿਗੁਰ ਹੀ ਆ, ਉਹ ਸਾਰੇ ਤੋਂ ਬਾਅਦ ਫਿਰ ਸਤਿਗੁਰੂ ਜੀ ਨੇ ਸਿੱਖਾਂ ਨੂੰ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਪਵਿੱਤਰ ਸੰਪਾਦਨਾ ਕਰਕੇ ਸਿੱਖ ਨੂੰ ਆਦੇਸ਼ ਕੀਤਾ ਗੁਰੂ ਨੌਵੇਂ ਪਾਤਸ਼ਾਹ ਦੀ ਪਵਿੱਤਰ ਗੁਰਬਾਣੀ ਨੂੰ ਵਿੱਚ ਅੰਕਿਤ ਕਰਕੇ ਕਿ ਸਿੱਖ ਨੇ ਹੁਣ ਸਰੀਰਕ ਤੌਰ ਤੇ ਨਹੀਂ, ਗੁਰਸ਼ਬਦ ਦਾ ਜਿਹੜਾ ਹੋਕਾ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਸਾਨੂੰ ਬਖਸ਼ਿਸ਼ ਕੀਤਾ ਸੀ, ਉਹਦੇ ਉੱਤੇ ਆਪਣਾ ਜੀਵਨ ਜਿਉਣਾ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨੂੰ ਗੁਰੂ ਕਰਕੇ, ਗੁਰਬਾਣੀ ਨੂੰ ਪੜ੍ਹ ਕੇ, ਵਿਚਾਰ ਕੇ, ਤੇ ਸਭ ਤੋਂ ਵੱਡਾ ਆਦਰਸ਼ ਸਤਿਗੁਰੂ ਜੀ ਨੇ ਗੁਰਬਾਣੀ ਅਨੁਸਾਰ ਜੀਵਨ ਜਿਉਣ ਨੂੰ ਵੀ, ਤੇ ਸਤਿਗੁਰੂ ਜੀ ਨੇ ਜਿਉਣ ਨੂੰ ਉੱਠਣਾ ਕਿਵੇਂ ਸਿੱਖ ਨੇ, ਸੌਣਾ ਕਿਵੇਂ ਸਿੱਖ ਨੇ, ਸਤਿਗੁਰੂ ਨੇ ਕਿਰਤ ਕਿਹੜੀ ਸਿੱਖ ਨੇ ਕਰਨੀ ਆ, ਸਿੱਖ ਨੇ ਸਿੱਖ ਨੇ ਸਮਾਜਿਕ ਜੀਵਨ ਕਿਵੇਂ ਜੀਣਾ, ਦਸਵੰਧ ਕਿਵੇਂ ਕੱਢਣਾ, ਇਹ ਸਾਰੇ ਪਵਿੱਤਰ ਸਿਧਾਂਤ ਗੁਰੂ ਪਾਤਸ਼ਾਹ ਜੀ ਨੇ ਭਾਵੇਂ ਰਹਿਤਨਾਮਿਆਂ ਵਿੱਚ ਵੀ ਅੰਕਿਤ ਕੀਤੇ, ਪਰ ਪਵਿੱਤਰ ਗੁਰਬਾਣੀ ਸਾਡੀ ਥਾਂ ਥਾਂ ਤੇ ਇਸ ਗੱਲ ਦੀ ਜਿਹੜੀ ਅਗਵਾਈ ਕਰਦੀ ਆ। ਸੋ ਇਹ ਧਰਤੀ ਬਹੁਤ ਪੂਜਣ ਯੋਗ ਆ ਤੇ ਸਿੱਖ ਹਰ ਸਾਲ ਇੱਥੇ ਜੋੜ ਮੇਲੇ ਤੇ ਵੱਡੀ ਵੱਡੀ ਤਾਦਾਦ ਦੇ ਵਿੱਚ ਪਹੁੰਚਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।